ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਆਪ ਬੜੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ ਅਤੇ ਨਾਲ ਹੀ ਸਤਿਗੁਰਾਂ ਦੇ ਹੁਕਮ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰ ਰਹੇ ਹਨ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਸ ਮਨੁੱਖ ਦੇ ਸਿਰ ਦੇ ਉੱਤੇ ਉਸ ਵਾਹਿਗੁਰੂ ਪਰਮਾਤਮਾ ਦਾ ਹੱਥ ਹੁੰਦਾ ਹੈ, ਸੋ ਉਸ ਮਨੁੱਖ ਨੂੰ ਫਿਰ ਕੋਈ ਦੁੱਖ ਨਹੀਂ ਆ ਸਕਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਫਿਰ ਉਸ ਮਨੁੱਖ ਦਾ ਜੋ ਮਨ ਹੈ ਉਹ ਨਸ਼ੇ ਵਿਕਾਰਾਂ ਤੋਂ ਹਟ ਕੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਫਿਰ ਉਹ ਜਨਮ ਮਰਨ ਨੂੰ ਭੁੱਲ ਜਾਂਦਾ ਹੈ। ਜਿਸ ਮਨੁੱਖ ਦਾ ਜੋ ਮਨ ਹੈ ਉਹ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਜਾਵੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਦੋਂ ਸਾਡਾ ਜੋ ਮਨ ਹੈ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਤਾਂ ਜੋ ਸੰਤ ਹੁੰਦੇ ਹਨ ਉਹ ਸਾਡੇ ਰਾਖੇ ਬਣ ਜਾਂਦੇ ਹਨ, ਸਾਡੇ ਆਸਰੇ, ਸਾਡੇ ਸਹਾਰੇ ਬਣ ਜਾਂਦੇ ਹਨ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਫਿਰ ਕਹਿੰਦੇ ਜਿਹੜਾ ਪਰਮਾਤਮਾ ਦਾ ਸੇਵਕ ਬਣ ਜਾਂਦਾ ਹੈ ਉਹਨੂੰ ਕੋਈ ਡਰ ਪੋ ਨਹੀਂ ਸਕਦਾ, ਮੌਤ ਦਾ ਡਰ ਉਸ ਦੇ ਨੇੜੇ ਨਹੀਂ ਆ ਸਕਦਾ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਹਨ, ਫਿਰ ਕਹਿੰਦੇ ਉਹਨਾਂ ਦਾ ਜੰਮਣ ਮਰਨ ਦਾ ਜਿਹੜਾ ਗੇੜ ਹੈ ਉਹ ਦੂਰ ਹੋ ਜਾਂਦਾ ਹੈ। ਫਿਰ ਉਹ ਜੰਮਣ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦੇ ਹਨ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਫਿਰ ਜਿਸ ਦੇ ਉੱਪਰ ਪਰਮਾਤਮਾ ਦਾ ਹੱਥ ਹੁੰਦਾ ਹੈ ਸੋ ਉਸ ਨੂੰ ਕੋਈ ਦੁੱਖ ਨਹੀਂ ਪੋ ਸਕਦਾ। ਜਿਸ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਇੱਕ ਛੋਟਾ ਬੱਚਾ ਹੁੰਦਾ ਹੈ, ਉਸ ਬੱਚੇ ਦੀ ਮਾਂ ਉਹਨੂੰ ਬਚਪਨ ਦੇ ਵਿੱਚ ਹੀ ਜਦੋਂ ਉਹ 5-7 ਸਾਲਾਂ ਦਾ ਹੁੰਦਾ ਹੈ ਤਾਂ ਵਿਛੋੜਾ ਦੇ ਜਾਂਦੀ ਹੈ। ਉਸ ਬੱਚੇ ਦੀ ਮਾਤਾ ਦੀ ਮੌਤ ਹੋ ਜਾਂਦੀ ਹੈ।
ਫਿਰ ਉਸ ਬੱਚੇ ਦਾ ਪਿਤਾ ਉਸ ਬੱਚੇ ਦੀ ਪਰਵਰਿਸ਼ ਕਰਦਾ ਹੈ, ਉਸ ਬੱਚੇ ਦੀ ਦੇਖਭਾਲ ਕਰਦਾ ਹੈ, ਉਸ ਨੂੰ ਪੜ੍ਹਾਉਂਦਾ ਹੈ, ਲਿਖਾਉਂਦਾ ਹੈ। ਸੋ ਜਦੋਂ ਉਹ ਬੱਚਾ ਸਕੂਲ ਦੇ ਵਿੱਚੋਂ ਪੜ੍ਹ ਕੇ ਆਉਂਦਾ ਹੈ ਤਾਂ ਉਸ ਦਾ ਪਿਤਾ ਹਰ ਰੋਜ਼ ਉਸ ਨੂੰ ਪੁੱਛਦਾ ਹੈ, ਕਹਿੰਦਾ ਹੈ ਕਿ ਪੁੱਤ, ਇਸ ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਇਨਸਾਨ ਕੌਣ ਹੈ? ਤਾਂ ਉਹ ਬੱਚਾ ਇੱਕੋ ਹੀ ਗੱਲ ਕਹਿੰਦਾ ਹੈ ਕਿ ਪਿਤਾ ਜੀ, ਤੁਸੀਂ ਇਸ ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਹੋ। ਸੋ ਦਿਨ ਲੰਘਦੇ ਜਾਂਦੇ ਹਨ, ਬੱਚਾ ਵੱਡਾ ਹੁੰਦਾ ਜਾਂਦਾ ਹੈ। ਸੋ ਪਿਤਾ ਹਰ ਰੋਜ਼ ਜਦੋਂ ਬੱਚਾ ਸਕੂਲ ਦੇ ਵਿੱਚੋਂ ਪੜ੍ਹ ਕੇ ਆਉਂਦਾ ਹੈ, ਇੱਕੋ ਹੀ ਗੱਲ ਪੁੱਛਦਾ ਹੈ ਕਿ ਪੁੱਤ, ਮੈਨੂੰ ਦੱਸ ਕਿ ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਆਦਮੀ ਕੌਣ ਹੈ? ਤਾਂ ਉਸ ਬੱਚੇ ਦਾ ਇੱਕੋ ਹੀ ਜਵਾਬ ਹੁੰਦਾ ਹੈ ਕਿ ਪਿਤਾ ਜੀ, ਤੁਸੀਂ ਇਸ ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਹੋ। ਤਾਂ ਸਾਧ ਸੰਗਤ ਜੀ, ਸਮਾਂ ਪੈਂਦਾ ਹੈ ਤਾਂ ਬੱਚਾ ਬਾਹਰ ਕਾਲਜ ਦੇ ਵਿੱਚ ਪੜ੍ਹਨ ਲੱਗ ਜਾਂਦਾ ਹੈ, ਉੱਚ ਵਿੱਦਿਆ ਹਾਸਲ ਕਰਦਾ ਹੈ। ਤਾਂ ਇੱਕ ਦਿਨ ਉਹ ਬੱਚੇ ਨੂੰ ਵਧੀਆ ਚੰਗੀ ਨੌਕਰੀ ਮਿਲ ਜਾਂਦੀ ਹੈ। ਉਹ ਤਕੜੀ ਨੌਕਰੀ ਦੇ ਉੱਪਰ ਲੱਗ ਜਾਂਦਾ ਹੈ, ਪਿਤਾ ਦੇ ਕੋਲੋਂ ਦੂਰ ਰਹਿਣ ਲੱਗ ਜਾਂਦਾ ਹੈ। ਤਾਂ ਕਹਿੰਦੇ ਜਦੋਂ ਪਿਤਾ ਫਿਰ ਉਹ ਬੱਚੇ ਕੋਲ ਜਾਂਦਾ ਹੈ ਤਾਂ ਉਹ ਉਹਦੇ ਦਫ਼ਤਰ ਦੇ ਵਿੱਚ ਜਾ ਕੇ, ਜਿੱਥੇ ਉਸਦੀ ਡਿਊਟੀ ਲੱਗੀ ਹੁੰਦੀ ਹੈ, ਤਾਂ ਉਹ ਬੱਚਾ ਕੁਰਸੀ ਦੇ ਉੱਪਰ, ਚੇਅਰ ਦੇ ਉੱਪਰ ਬੈਠਾ ਹੁੰਦਾ ਹੈ ਦਫ਼ਤਰ ਦੇ ਵਿੱਚ। ਤਾਂ ਜਦੋਂ ਉਹ ਪਿਓ ਆਪਣੇ ਬੱਚੇ ਦੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਪੁੱਛਦਾ ਹੈ ਕਿ ਪੁੱਤ, ਅੱਜ ਮੈਨੂੰ ਫੇਰ ਦੱਸ ਕਿ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਇਨਸਾਨ ਕੌਣ ਹੈ? ਤਾਂ ਉਸ ਬੱਚੇ ਦਾ ਜੋ ਜਵਾਬ ਹੁੰਦਾ ਹੈ, ਉਹ ਬਦਲ ਜਾਂਦਾ ਹੈ। ਉਹ ਕਹਿੰਦਾ ਹੈ ਕਿ ਪਿਤਾ ਜੀ, ਮੈਂ ਇਸ ਦੁਨੀਆ ਦਾ ਸਭ ਤੋਂ ਤਾਕਤਵਰ ਆਦਮੀ ਹਾਂ। ਤਾਂ ਜਦੋਂ ਬੱਚੇ ਦੇ ਇਹ ਬੋਲ ਸੁਣਦਾ ਹੈ ਪਿਤਾ, ਤਾਂ ਉਹ ਭਾਵੁਕ ਹੋ ਜਾਂਦਾ ਹੈ ਕਿ ਜਦੋਂ ਬਚਪਨ ਦੇ ਵਿੱਚ ਮੈਂ ਇਹਦੀ ਪਰਵਰਿਸ਼ ਕਰਦਾ ਸੀ, ਇਹਨੂੰ ਪੜ੍ਹਾਉਂਦਾ ਲਿਖਾਉਂਦਾ ਸੀ, ਤਾਂ ਉਦੋਂ ਤਾਂ ਇਹ ਬੱਚਾ ਮੈਨੂੰ ਇਹ ਕਹਿੰਦਾ ਸੀ ਕਿ ਪਿਤਾ ਜੀ, ਤੁਸੀਂ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਹੋ। ਪਰ ਜਦੋਂ ਅੱਜ ਇਹ ਚੰਗਾ ਪੜ੍ਹ ਲਿਖ ਗਿਆ, ਚੰਗੀ ਨੌਕਰੀ ਤੇ ਲੱਗ ਗਿਆ, ਤਾਂ ਅੱਜ ਇਹ ਆਪਣੇ ਆਪ ਨੂੰ ਤਾਕਤਵਰ ਸਮਝ ਰਿਹਾ ਹੈ। ਤਾਂ ਉਸਨੇ ਇੱਕ ਵਾਰ ਫੇਰ ਆਪਣੇ ਬੱਚੇ ਨੂੰ ਪੁੱਛਿਆ ਮੋਢੇ ਤੇ ਹੱਥ ਰੱਖ ਕੇ, ਕਹਿੰਦਾ, ਪੁੱਤ, ਮੈਨੂੰ ਫੇਰ ਦੁਬਾਰਾ ਦੱਸ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਇਨਸਾਨ ਕੌਣ ਹੈ?
ਤਾਂ ਉਸ ਬੱਚੇ ਦਾ ਜਵਾਬ ਫਿਰ ਉਹੀ ਸੀ, ਕਹਿੰਦਾ ਪਿਤਾ ਜੀ, ਮੈਂ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਹਾਂ। ਤਾਂ ਕਹਿੰਦੇ ਜਦੋਂ ਪਿਤਾ ਨੇ ਇੰਨੀ ਗੱਲ ਸੁਣੀ ਤਾਂ ਉਹ ਨਿਰਾਸ਼ ਹੋ ਕੇ ਕਹਿੰਦੇ ਉੱਥੋਂ ਦਫ਼ਤਰ ਦੇ ਵਿੱਚ ਜਦੋਂ ਬਾਹਰ ਨਿਕਲਣ ਲੱਗਿਆ ਤਾਂ ਉਹ ਇਹੀ ਮਨ ਦੇ ਵਿੱਚ ਸੋਚ ਰਿਹਾ ਹੈ ਕਿ ਸ਼ਾਇਦ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ, ਜਿਹੜਾ ਅੱਜ ਬੱਚਾ ਆਪਣੇ ਆਪ ਨੂੰ ਹੀ ਤਾਕਤਵਰ ਸਮਝ ਰਿਹਾ ਹੈ। ਜਦੋਂ ਕਹਿੰਦੇ ਉਹ ਦਫ਼ਤਰ ਦੇ ਵਿੱਚੋਂ ਬਾਹਰ ਨਿਕਲਣ ਲੱਗਿਆ ਤਾਂ ਉਹਦੇ ਮਨ ਦੇ ਵਿੱਚ ਫੇਰ ਵਿਚਾਰ ਆਇਆ ਕਿ ਮੈਂ ਦੁਬਾਰਾ ਫਿਰ ਪੁੱਛ ਕੇ ਦੇਖਾਂ। ਜਦੋਂ ਜਾਂਦੇ ਹੋਏ ਨੇ ਆਪਣੇ ਬੱਚੇ ਨੂੰ ਫੇਰ ਦੁਬਾਰਾ ਪੁੱਛਿਆ ਕਿ ਪੁੱਤ, ਮੈਨੂੰ ਇੱਕ ਵਾਰ ਫੇਰ ਦੱਸ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਇਨਸਾਨ ਕੌਣ ਹੈ? ਤਾਂ ਫਿਰ ਉਹ ਬੱਚਾ ਕਹਿਣ ਲੱਗਾ ਕਿ ਪਿਤਾ ਜੀ, ਤੁਸੀਂ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਹੋ। ਤਾਂ ਜਦੋਂ ਬੱਚੇ ਦਾ ਇਹ ਜਵਾਬ ਸੁਣਿਆ ਤਾਂ ਪਿਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸਨੇ ਕੋਲ ਜਾ ਕੇ ਆਪਣੇ ਪੁੱਤਰ ਨੂੰ ਪੁੱਛਣਾ ਕੀਤਾ, ਕਹਿੰਦਾ ਪੁੱਤ, ਜਦੋਂ ਮੈਂ ਤੈਨੂੰ ਪਹਿਲਾਂ ਦੋ ਤਿੰਨ ਵਾਰ ਪੁੱਛਿਆ ਤਾਂ ਤੂੰ ਆਪਣੇ ਆਪ ਨੂੰ ਹੀ ਤਾਕਤਵਰ ਸਮਝ ਰਿਹਾ ਸੀ, ਪਰ ਜਦੋਂ ਮੈਂ ਹੁਣ ਜਾਣ ਲੱਗਿਆ ਤਾਂ ਤੇਰਾ ਜਿਹੜਾ ਜਵਾਬ ਹੈ ਉਹ ਬਦਲ ਗਿਆ। ਤਾਂ ਤੂੰ ਹੁਣ ਕਹਿਣ ਲੱਗ ਗਿਆ ਕਿ ਪਿਤਾ ਜੀ, ਤੁਸੀਂ ਹੀ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਹੋ। ਕਹਿੰਦਾ ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗੀ। ਕਹਿੰਦਾ ਪਿਤਾ ਜੀ, ਜਦੋਂ ਪਹਿਲਾਂ ਤੁਸੀਂ ਮੈਥੋਂ ਪੁੱਛਿਆ ਸੀ ਕਿ ਦੁਨੀਆ ਦਾ ਤਾਕਤਵਰ ਇਨਸਾਨ ਕੌਣ ਹੈ, ਉਦੋਂ ਜਿਹੜਾ ਤੁਹਾਡਾ ਹੱਥ ਹੈ ਉਹ ਮੇਰੇ ਮੋਢੇ ਦੇ ਉੱਪਰ ਸੀ। ਤਾਂ ਜਦੋਂ ਤੁਹਾਡਾ ਹੱਥ, ਪਿਤਾ ਦਾ ਹੱਥ ਮੇਰੇ ਮੋਢੇ ਦੇ ਉੱਪਰ ਹੈ, ਤਾਂ ਉਦੋਂ ਤੁਹਾਡੀਆਂ ਸਾਰੀਆਂ ਤਾਕਤਾਂ ਮੇਰੇ ਵੱਸ ਦੇ ਵਿੱਚ ਹਨ, ਉਦੋਂ ਮੈਂ ਹੀ ਤਾਕਤਵਰ ਹਾਂ। ਜਦੋਂ ਪਿਤਾ ਦਾ ਹੱਥ, ਤੁਹਾਡਾ ਹੱਥ ਮੇਰੇ ਮੋਢੇ ਦੇ ਉੱਪਰ ਹੈ, ਮੇਰੇ ਸਿਰ ਦੇ ਉੱਪਰ ਹੈ, ਤਾਂ ਮੈਨੂੰ ਦੁਨੀਆ ਦੇ ਵਿੱਚ ਕਿਸੇ ਦਾ ਕੋਈ ਡਰ ਨਹੀਂ। ਪਰ ਕਹਿੰਦਾ ਜਦੋਂ ਹੁਣ ਤੁਸੀਂ ਜਾਣ ਲੱਗੇ ਹੋ ਤਾਂ ਉਦੋਂ ਤੁਸੀਂ ਹੱਥ ਹੈ ਜੋ ਮੇਰਾ ਮੋਢੇ ਤੋਂ ਉੱਪਰੋਂ ਚੱਕ ਲਿਆ, ਤਾਂ ਇਸ ਕਰਕੇ ਤੁਸੀਂ ਹੀ ਤਾਕਤਵਰ ਬਣ ਗਏ, ਤੁਸੀਂ ਹੀ ਮੇਰੀ ਰੱਖਿਆ ਕਰਨ ਵਾਲੇ ਹੋ, ਮੇਰਾ ਆਸਰਾ ਹੋ। ਤਾਂ ਇਸ ਕਰਕੇ ਸਤਿਗੁਰੂ ਜੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਫਿਰ ਕਹਿੰਦੇ ਜਿਸ ਦਾ ਹੱਥ, ਪਰਮਾਤਮਾ ਦਾ ਹੱਥ ਜਿਸ ਮਨੁੱਖ ਦੇ ਉੱਪਰ ਹੁੰਦਾ ਹੈ, ਤਾਂ ਉਸ ਨੂੰ ਵੀ ਇਸ ਦੁਨੀਆ ਦੇ ਵਿੱਚ ਕਿਸੇ ਦਾ ਕੋਈ ਦੁੱਖ ਨਹੀਂ ਵਿਆਪਦਾ, ਉਸ ਨੂੰ ਮਰਨ ਦੀ ਵੀ ਚਿੰਤਾ ਮੁੱਕ ਜਾਂਦੀ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਪ੍ਰਭ ਕਹਿੰਦੇ ਜਦੋਂ ਸਤਿਗੁਰਾਂ ਦੀ ਨਜ਼ਰ ਹੋ ਜਾਂਦੀ ਹੈ ਨਾ, ਫਿਰ ਉਹ ਮਨੁੱਖ ਨੂੰ ਕਹਿੰਦੇ ਬਿਨਾਂ ਸਾਹਾਂ ਤੋਂ ਵੀ ਰੱਖ ਲੈਂਦਾ ਹੈ। ਇਸ ਕਰਕੇ ਸਾਨੂੰ ਵੀ ਉਸ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਉਸ ਤੇ ਭਰੋਸਾ ਰੱਖਣਾ ਚਾਹੀਦਾ ਹੈ, ਤਾਂ ਕਿ ਜੋ ਸਾਡਾ ਵੀ ਜੋ ਜਨਮ ਹੈ ਉਹ ਸਫਲਾ ਹੋ ਸਕੇ। ਸੋ ਹੋਈਆਂ ਵਿਚਾਰਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣਹਾਰ ਹਨ। ਸੋ ਆਓ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।